ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇਸ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਕਿ ਅੱਜ ਬੁਢਲਾਡਾ, ਮਾਨਸਾ, ਮੌੜ, ਤਲਵੰਡੀ ਤੇ ਭੁੱਚੋ, ਅੱਜ ਇੰਨੇ ਪ੍ਰੋਗਰਾਮ ਨੇ। ਪਹਿਲਾਂ ਇਹ ਤੋਂ ਬਾਅਦ ਇਹ ਕਰੂੰਗਾ ਆਥਣ ਤੱਕ, ਰਾਤ ਤੱਕ। ਸੋ ਅੱਜ ਤਾਂ ਸਮਝ ਲਓ ਨੰਨੀ ਛਾਂ ਤੇ ਸੁਹਾਗਾ ਫਿਰੂਗਾ। ਸੁਹਾਗਾ ਵੀ ਲੋਹੇ ਵਾਲਾ, ਉੱਤੇ ਬੋਰੀ ਨਹੀਂ ਧਰਨੀ ਪੈਂਦੀ, ਡਲਾ ਨਹੀਂ ਛੱਡਦਾ ਡਲਾ ਇਹ। ਸੋ ਇਸ ਕਰਕੇ ਬੜਾ ਚਾਅ ਹੈ ਇਸ ਗੱਲ ਦਾ ਕਿ ਮੈਂ ਬੁਢਲਾਡੇ ਦੇ ਵਿੱਚ ਆਇਆ। ਤੁਹਾਡਾ ਆਪਣਾ ਪੁੱਤ ਹਾਂ, ਤੁਹਾਡਾ ਆਪਣਾ ਛੋਟਾ ਵੱਡਾ ਭਾਈ ਆ। ਆਪਦਿਆਂ ਚ ਆ ਕੇ ਖੁਸ਼ੀ ਮਿਲਦੀ ਹੈ। ਤੁਸੀਂ ਜਿੰਨੇ ਮਰਜ਼ੀ ਵੱਡੇ ਬਣ ਜਾਓ, ਪਰ ਤੁਸੀਂ ਪੁਰਾਣੇ ਯਾਰਾਂ ਦੋਸਤਾਂ ਤੋਂ, ਆਪਦੇ ਪੁਰਾਣੇ ਟੀਚਰਾਂ ਤੋਂ, ਆਪਣੇ ਪੁਰਾਣੇ ਕੋਚਾਂ ਤੋਂ ਜਾਂ ਆਪਣੇ ਰਿਸ਼ਤੇਦਾਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪ ਜਿੰਨੇ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇਸ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਕਿ ਅੱਜ ਬੁਢਲਾਡਾ, ਮਾਨਸਾ, ਮੌੜ, ਤਲਵੰਡੀ ਤੇ ਭੁੱਚੋ, ਅੱਜ ਇੰਨੇ ਪ੍ਰੋਗਰਾਮ ਨੇ। ਪਹਿਲਾਂ ਇਹ ਤੋਂ ਬਾਅਦ ਇਹ ਕਰੂੰਗਾ ਆਥਣ ਤੱਕ, ਰਾਤ ਤੱਕ। ਸੋ ਅੱਜ ਤਾਂ ਸਮਝ ਲਓ ਨੰਨੀ ਛਾਂ ਤੇ ਸੁਹਾਗਾ ਫਿਰੂਗਾ। ਸੁਹਾਗਾ ਵੀ ਲੋਹੇ ਵਾਲਾ, ਉੱਤੇ ਬੋਰੀ ਨਹੀਂ ਧਰਨੀ ਪੈਂਦੀ, ਡਲਾ ਨਹੀਂ ਛੱਡਦਾ ਡਲਾ ਇਹ। ਸੋ ਇਸ ਕਰਕੇ ਬੜਾ ਚਾਅ ਹੈ ਇਸ ਗੱਲ ਦਾ ਕਿ ਮੈਂ ਬੁਢਲਾਡੇ ਦੇ ਵਿੱਚ ਆਇਆ। ਤੁਹਾਡਾ ਆਪਣਾ ਪੁੱਤ ਹਾਂ, ਤੁਹਾਡਾ ਆਪਣਾ ਛੋਟਾ ਵੱਡਾ ਭਾਈ ਆ। ਆਪਦਿਆਂ ਚ ਆ ਕੇ ਖੁਸ਼ੀ ਮਿਲਦੀ ਹੈ। ਤੁਸੀਂ ਜਿੰਨੇ ਮਰਜ਼ੀ ਵੱਡੇ ਬਣ ਜਾਓ, ਪਰ ਤੁਸੀਂ ਪੁਰਾਣੇ ਯਾਰਾਂ ਦੋਸਤਾਂ ਤੋਂ, ਆਪਦੇ ਪੁਰਾਣੇ ਟੀਚਰਾਂ ਤੋਂ, ਆਪਣੇ ਪੁਰਾਣੇ ਕੋਚਾਂ ਤੋਂ ਜਾਂ ਆਪਣੇ ਰਿਸ਼ਤੇਦਾਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪ ਜਿੰਨੇ
Subscribe to One India channel and never miss an update.